ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨਾਲ। ਸਬੱਬ ਬਣਿਆ ਸੀ ਬਾਈ ਡਾਕਟਰ ਮਾਹੂਆਣੇ ਦੇ ਘਰੇ ਜਾਣ ਦਾ ਤੇ ਇੰਟਰਵਿਊ ਕਰਨ ਦਾ, ਹਨਾ। ਤੇ ਬਾਈ ਦੇ ਚੇਲੇ ਬਾਲਕ ਤਕਰੀਬਨ ਇਹਦੇ 'ਚ ਅੱਧੇ ਬੰਦਿਆਂ ਨੂੰ ਤੁਸੀਂ ਜਾਣਦੇ ਹੋ, ਹਨਾ। ਤੇ ਡਾਕਟਰ, ਕੋਈ ਗੱਲਬਾਤ ਕੋਈ ਬਾਈ?
ਗੱਲਬਾਤ ਤਾਂ ਯਾਰ ਬਹੁਤ ਆ, ਪਰ ਮੈਂ ਤੈਨੂੰ ਇੱਕ
ਇੰਟਰਵਿਊ 'ਚ ਪੁੱਛਾਂਗੇ ਬਾਕੀ ਦਾ ਆਪਾਂ।
ਇੱਕ ਨਾ ਲਾਲ ਵੀ ਬਾਜੀ ਉੱਡੀ ਸੀ।
ਅੱਛਾ ਅੱਛਾ।
ਤੇ ਬਾਈ ਗੁਰਮੀਤ ਕਹਿਣੇ ਕਰਵਾਈ ਸੀ ਬਾਜੀ ਉਹ।
ਠੀਕ ਹੈ ਬਾਈ।
ਤੇ ਬਾਜੀ ਦੇ ਵਿੱਚ 2200 ਨੂੰ ਉੱਡੀ ਸੀ ਮੇਰੇ ਖਿਆਲ ਸ਼ਾਇਦ।
ਜੀ।
ਤੇ ਇਨਵਰਟਰ ਨਾਮ ਸੀਗਾ, ਦੂਜੇ ਨੂੰ ਫਰਿੱਜ ਸੀ।
ਜੀ।
ਉਹਦੇ ਵਿੱਚ 36 ਕਬੂਤਰਾਂ ਦਾ ਵਾਧਾ ਲੱਗਿਆ ਸੀ।
ਜੀ।
ਹਜ਼ਾਰ ਹਜ਼ਾਰ ਰੁਪਈਆ।
ਜੀ।
ਉਹ ਲਿਸਟਾਂ ਘੁੰਮਦੀਆਂ ਫਿਰਦੀਆਂ ਸੀ ਤੇ ਭੂਰੀ ਬਾਈ ਦੇ ਆਵੜਿਆਂ ਤੇ ਭੂਰੀ ਕਾਪੀ ਤੇ ਹੋ ਗਿਆ ਤੇ ਮੈਨੂੰ ਕਹਿੰਦਾ ਵੀ ਤੂੰ ਆ ਕਬੂਤਰ ਦੇ ਸਾਈਡ ਤੇ ਚਲਾ ਜਾ।
ਜੀ।
ਇੱਧਰ ਨੂੰ ਕਬੂਤਰ ਉੱਡਦਾ, ਕਿਉਂਕਿ ਸਾਡੇ ਕਬੂਤਰ, ਮੇਲੇ ਦੇ ਕਬੂਤਰ, ਮੇਰੇ ਕਬੂਤਰ ਜ਼ਿਆਦਾਤਰ ਛਿਪਦੇ ਨੂੰ ਹੋ ਜਾਂਦੇ ਆ ਲਾਸਟ।
ਜੀ ਜੀ ਜੀ।
ਉਹ ਤਾਂ ਕਬੂਤਰ ਦਿਖਾਈ ਜਾਂਦੇ ਸੀ, ਕਬੂਤਰ ਵਾਧੇ 'ਚ ਬਲਜੀਤ ਅਰਨੀ ਵਾਲੇ ਵਾਰੀ ਭੂਰੀ ਨੂੰ ਕਹਿੰਦੇ, ਯਾਰ ਆਪਾਂ ਬਾਜੀ ਕਰ ਲਈਏ ਵਾਧੇ ਵਾਲੀ।
ਹਾਂ ਹਾਂ।
ਤੇ ਉਹ ਕਹਿੰਦੇ ਵੀ ਚੱਲ ਕਰ ਲਓ।
ਹੂੰ ਹੂੰ।
ਤੇ ਇਹਨਾਂ ਨੂੰ ਮੇਰੇ ਕਬੂਤਰ ਦਾ ਪਤਾ ਨਹੀਂ ਸੀ ਮੇਰਾ ਕਬੂਤਰ ਵਾਧੇ 'ਚ ਆ।
ਅੱਛਾ।
ਤੇ ਇਹਨਾਂ ਵਾਲੇ ਤਾਂ ਸਾਰੇ ਬਹਿ ਗਏ।
ਹੂੰ ਹੂੰ।
ਤੇ ਮੇਰਾ ਕੱਲਾ ਕੱਲਾ ਦਾਂ ਤੋਂ ਆ ਗਿਆ।
ਅੱਛਾ।
ਤੇ ਇਹ ਉਹ ਕਹਿਣ ਵੀ ਤੂੰ ਭੂਰੀ ਨੂੰ ਕਹਿੰਦੇ ਵੀ ਯਾਰ ਤੂੰ ਸਾਨੂੰ ਦੱਸਿਆ ਨਹੀਂ। ਉਹ ਭੂਰੀ ਕਹਿੰਦਾ ਵੀ ਮੈਨੂੰ ਤਾਂ ਆਪ ਨੂੰ ਨਹੀਂ ਪਤਾ ਵੀ ਸਾਡੇ ਹਾਂ, ਉਹਦੇ ਸਾਰੇ ਹਾਰ ਗਏ ਬਈ।
ਮੈਨੂੰ ਤਾਂ ਸਾਰੇ ਹਰਾਏ ਉਹਦੇ। ਕਿਉਂ ਪੂਰੀ ਆਈ ਹੋਈ ਸੀ?
ਹੋਰ ਭਰਾਵਾ, ਮੈਂ ਤਾਂ ਐਨਡੀਏ ਤੇ ਗਿਆ ਜਦੋਂ ਕਬੂਤਰ ਰਹਿ ਗਏ 7-8। ਮੈਨੂੰ ਬਲਜੀਤ ਵਰਗੇ ਕਹਿੰਦੇ ਵਾਧੇ ਚ ਵੀ ਵਾਧੇ ਵਾਲੀ ਬਾਜੀ ਕਰ ਲਓ। ਮੈਂ ਕਿਹਾ ਚੱਲ ਕਰ ਲਓ ਯਾਰ, ਜਿਹੜੇ ਰਹਿ ਗਏ ਆਪਾਂ ਦੋ ਤਿੰਨ।
ਹਾਂ ਹਾਂ।
ਤੇ ਜਦੋਂ ਭਰਾਵਾ ਅਸੀਂ ਬਾਜੀ ਕਰਨ ਲੱਗੇ ਤੇ ਅਸੀਂ ਜਿਹੜਾ ਬਾਜੀ ਕਰ ਲਈ।
ਹਾਂ।
ਤੇ ਜਦੋਂ ਐਨ ਕਾਪੀ ਤੇ ਦੇਖਿਆ ਭਾਵੇਂ ਕਾਪੀ ਤੇ ਕਬੂਤਰ ਕੱਲਾ ਡਾਕਟਰ ਦੇ ਰਹਿ ਗਿਆ।
ਡਾਕਟਰ।
ਮੈਂ ਕਿਹਾ ਸਾਲੇ ਤੁਸੀਂ ਮੈਨੂੰ ਵੀ ਮਰਵਾਤਾ ਨਾਲ।
ਮੈਨੂੰ ਆਪ ਨੂੰ ਨਹੀਂ ਪਤਾ ਸੀ ਮੇਰਾ ਕਬੂਤਰ ਵਾਧੇ 'ਚ ਰਹਿ ਗਿਆ।
ਤੇਰਾ ਵਾਧੇ 'ਚ?
ਹਾਂ, ਮੈਨੂੰ ਨਹੀਂ ਪਤਾ ਸੀ ਮੇਰਾ ਇਕੱਲੇ ਦਾ ਰਹਿ ਗਿਆ।
ਇਕੱਲੇ ਦਾ ਰਹਿ ਗਿਆ।
ਮੇਲੇ ਨੇ ਮੈਨੂੰ ਫੋਨ ਕੀਤਾ, ਕਹਿੰਦਾ ਤੇਰਾ ਵਾਧੇ 'ਚ ਰਹਿ ਗਿਆ ਇਕੱਲਾ। ਕਹਿੰਦਾ ਤੂੰ ਰਿਕਾਰਡਿੰਗਾਂ ਨਹੀਂ ਸੁਣਦਾ। ਮੈਂ ਹੁਣ ਰਿਕਾਰਡਿੰਗਾਂ ਸੁਣਨ ਦਾ ਟਾਈਮ ਨਹੀਂ।
ਹੁਣ ਤਾਂ ਨਿਗਾਹ ਦਾ ਹੈ।
ਹਾਂ।
ਮਤਲਬ ਕਿ ਵੀ ਕਈ ਵਾਰੀ ਇਦਾਂ ਹੋ ਜਾਂਦਾ ਵੀ ਜਦੋਂ ਪ੍ਰਮਾਤਮਾ ਨੇ ਕਰਮਾਂ 'ਚ ਲਿਖੇ ਹੋਣ ਤੇ ਧੱਕੇ ਨਾਲ ਮਿਲਦੇ ਆ ਬੰਦੇ ਨੂੰ, ਹਨਾ।
ਇਹ ਤਾਂ ਹੈ। ਲੱਕ ਹੋਣਾ ਬਹੁਤ ਜ਼ਰੂਰੀ ਬੰਦੇ।
ਲੱਕ ਹੋਣਾ ਜ਼ਰੂਰੀ ਹੈਗਾ।
ਲੱਕ ਬਹੁਤ ਜ਼ਰੂਰੀ।